ਕਿਉਂ ਅੰਮ੍ਰਿਤਪਾਲ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰ ਸਕਦੇ? ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਭਾਸ਼ਣ ਦਿੰਦੇ ਨੇ ਲੋਕ ਸਭਾ ਦੇ ਵਿੱਚ ਤਾਂ ਪੰਜ ਦਰਿਆਵਾਂ ਨੂੰ ਅੱਗ ਲੱਗ ਜਾਏਗੀ।
ਇਹ ਅੰਮ੍ਰਿਤਪਾਲ ਸਿੰਘ ਵਾਸਤੇ ਕਾਨੂੰਨ ਵੱਖਰਾ ਕਿਉਂ ਹੈ? ਸ਼ਕਲਾਂ ਦੇਖ ਕੇ, ਸੂਰਤਾਂ ਦੇਖ ਕੇ ਪੈਰੋਲ ਤੈਅ ਹੁੰਦੀ ਹੈ। ਸਰਸੇ ਵਾਲਾ ਬਾਬਾ ਜਿਹੜਾ ਕਤਲ ਤੇ ਰੇਪ ਦੇ ਕੇਸ ਵਿੱਚ ਅੰਦਰ ਹੈ, ਉਹਨੂੰ ਹਰ 2 ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਹੈ। ਬੰਦੀ ਸਿੰਘਾਂ ਨੂੰ ਪੈਰੋਲ ਨਹੀਂ ਮਿਲੀ। ਕਿਸ ਬੇਸ ਤੇ ਇਹਨਾਂ ਨੇ ਉਹਦੇ ਤੇ NSA ਲਾਈ ਹੈ? ਭਾਰਤ ਇੱਕ ਆਪਣੇ ਆਪ ਨੂੰ ਇੱਕ ਬੜਾ ਵੱਡਾ ਡੈਮੋਕ੍ਰੈਟਿਕ ਕੰਟਰੀ ਕਹਿੰਦਾ ਹੈ। ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਬਗੈਰ ਕਿਸੇ ਬੇਸ ਦੇ। ਪੋਲੀਟੀਕਲ ਪੁਆਇੰਟ ਆਫ View ਹੈ ਕਿ ਵੀ ਇਹਨੂੰ ਅੰਦਰ ਰੱਖੋ ਤਾਂ ਜੋ ਆਉਣ ਵਾਲੀਆਂ ਵੀ ਚੋਣਾਂ ਉਹਦੇ ਵਿੱਚ ਇਹਨਾਂ ਦੀ ਪਾਰਟੀ ਜਿਹੜੀ ਹੈ ਉਹ ਆਪਣੇ ਕੈਂਡੀਡੇਟਸ ਨੂੰ ਨਾ ਜਿਤਾ ਸਕੇ।
ਨੋਨ ਫॉर ਖਾਲਿਸਤਾਨੀ ਸੈਪਰੇਟਿਸਟ, ਉਹਨੂੰ ਹਾਈਲਾਈਟ ਕੀਤਾ ਗਿਆ ਹੈ, ਯਾਨੀ ਕਿ ਖਾਲਿਸਤਾਨ ਨੂੰ ਇੱਕ ਧੱਬੇ ਦੇ ਤੌਰ ਤੇ ਲਿਆ ਗਿਆ, ਇੱਕ ਟੈਬੂ ਦੇ ਤੌਰ ਤੇ ਲਿਆ ਗਿਆ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਖਾਲਿਸਤਾਨ ਜਿੰਦਾਬਾਦ ਸ਼ਰੇਆਮ ਕਹਿੰਦੇ ਹੈ, ਤੇ ਕੀ ਉਹ ਸੈਪਰੇਟਿਸਟ ਨਹੀਂ ਹੈਗੇ? ਸਰਕਾਰ ਲਾਵੇ NSA। Khalistan ਪੱਖੀ ਜਿਹੜੇ ਨੇ ਪੰਥਕ ਪਾਰਟੀਆਂ ਬਹੁਤ ਨੇ ਹੈ, ਤੇ ਸਰਕਾਰ ਨੇ ਕੀ ਸਾਰਿਆਂ ਤੇ NSA ਲਾਤੀ ਹੈ?
ਲੋਕ ਸਭਾ ਦਾ ਸਪੀਕਰ ਆਪਣੇ ਤੌਰ ਤੇ ਵੀ ਐਕਸ਼ਨ ਲੈ ਸਕਦਾ ਹੈ।
ਉਹ ਜਿਹੜੇ ਰਾਈਟਸ ਨੇ ਉਹ ਵੀ ਸਰਕਾਰ ਜਿਹੜੀ ਹੈ ਉਹ ਸਰਕਾਰ ਦੀ ਮਰਜ਼ੀ ਦੇ ਮੁਤਾਬਕ ਨੇ।
ਜੇ ਅਸੀਂ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਤੀਜੀ ਵਾਰ ਫੇਰ ਹੁਣ ਜਿਹੜਾ ਸਰਦ ਰੁੱਤ ਇਜਲਾਸ ਚੱਲ ਰਿਹਾ ਹੈ, ਉਹਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਪੈਰੋਲ ਦਿੱਤੀ ਗਈ ਹੈ।
ਹਿੰਦੁਸਤਾਨ ਦਾ ਇੱਕ ਕਾਨੂੰਨ ਇੱਕ ਹੈ, ਲੇਕਿਨ ਉਹ ਅੱਗੇ ਸਿੱਖ ਹੈ ਜਾਂ ਨੌਨ ਸਿੱਖ ਹੈ ਜਾਂ ਮੁਸਲਮਾਨ ਹੈ ਜਾਂ ਕੋਈ ਹੈ, ਉਹਦੇ ਮੁਤਾਬਕ ਲਾਗੂ ਹੁੰਦੇ ਨੇ। ਸਿੱਖ ਇੱਕ ਮਾਰਸ਼ਲ ਕੌਮ ਹੈ, ਇੱਕ ਬਹਾਦਰ ਕੌਮ ਹੈ, ਔਰ ਇਹਨੂੰ ਜਿਹੜਾ ਨਾ ਕਿਸੇ ਵੀ ਤਰੀਕੇ ਨਾਲ ਨਾ ਦਬਾ ਕੇ ਰੱਖਿਆ ਜਾਵੇ। ਸਾਰੀ ਸਰਕਾਰਾਂ ਦਾ ਸਿੱਖਾਂ ਪ੍ਰਤੀ ਰਵੱਈਆ ਜਿਹੜਾ ਨਾ ਉਹ ਇੱਕੋ ਹੀ ਹੈ। ਇਹ ਸਾਡੀ ਬਦਕਿਸਮਤੀ ਹੈ, ਸਾਡਾ ਵੱਖਰਾ ਦੇਸ਼ ਕਿਉਂ ਨਹੀਂ ਜਾਂ ਅਸੀਂ ਆਜ਼ਾਦ ਕਿਉਂ ਨਹੀਂ ਮੌਜੂਦਾ ਸਰਕਾਰ ਕੋਲੋਂ ਕਿਸੇ ਨਿਆਂ ਦੀ ਉਮੀਦ ਕਰ ਸਕੀਏ।
ਪਹਿਲਾਂ ਵੱਡੀਆਂ ਵੱਡੀਆਂ ਵਾਰਦਾਤਾਂ ਕਰ ਦਿੰਦੇ ਨੇ, ਕਾਂਡ ਕਰ ਦਿੰਦੇ ਨੇ, ਫਿਰ ਬਾਅਦ ਚ ਜੇਲ੍ਹਾਂ 'ਚ ਜਾ ਕੇ ਬੰਦੀ ਸਿੰਘ ਬਣ ਜਾਂਦੇ ਨੇ।
ਇਹ ਬੰਦੀ ਸਿੰਘ ਕੋਈ ਗੈਂਗਸਟਰ ਨਹੀਂ ਹੈਗੇ, ਪੰਥਕ ਲੜਾਈ ਹੈ ਇਹਨਾਂ ਦੀ, ਭਾਵੇਂ ਉਹਦਾ ਰੂਪ ਕੋਈ ਵੀ ਹੈ।
ਪੰਥਕ ਸਿਆਸਤ ਨੂੰ ਦੱਬਣ ਦੇ ਲਈ ਜਿਹੜੀਆਂ ਵੱਡੀਆਂ ਸਾਜ਼ਿਸ਼ਾਂ ਨੇ ਉਹ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਵੱਲੋਂ ਰਚੀਆਂ ਜਾ ਰਹੀਆਂ।
ਜਿਹੜਾ ਬਾਦਲ ਅਕਾਲੀ ਦਲ ਹੈ, ਜੇ ਉਹ ਪੰਥ ਨਾਲ ਰਲ ਕੇ ਚੱਲਦਾ, ਜੇ ਅਕਾਲੀ ਦਲ ਬਾਦਲ ਵੀ ਆਪਣਾ ਕੈਂਡੀਡੇਟ ਖੜਾ ਕਰਨ ਦੀ ਬਜਾਏ ਉਹਨੂੰ ਸਪੋਰਟ ਕਰਦਾ ਤੇ ਮਨਦੀਪ ਸਿੰਘ ਨੇ ਜਿੱਤ ਜਾਣਾ ਸੀ।
ਭਾਈ ਅੰਮ੍ਰਿਤਪਾਲ ਸਿੰਘ ਦਾ ਹਸ਼ਰ ਵੀ ਭਾਈ ਜਗਤਾਰ ਸਿੰਘ ਹਵਾਰਾ ਵਾਲਾ ਤਾਂ ਨਹੀਂ ਹੋਏਗਾ?
ਉਹਨਾਂ ਦੀ ਰਿਹਾਈ ਦੀ ਤਾਂ ਗੱਲ ਹੀ ਭੁੱਲ ਜਾਈਏ।
Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਉਸ ਲੋਕ ਸਭਾ ਮੈਂਬਰ ਦੇ ਬਾਰੇ ਗੱਲਬਾਤ ਕਰਾਂਗੇ ਜਿਸ ਨੂੰ ਖਡੂਰ ਸਾਹਿਬ ਦੇ 4,04,000 ਤੋਂ ਜ਼ਿਆਦਾ ਵੋਟਰਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਪਰ ਉਸ ਮੈਂਬਰ ਪਾਰਲੀਮੈਂਟ ਦੇ ਨਾਲ ਜੋ ਹੋ ਰਿਹਾ ਹੈ ਉਹ ਸਭ ਦੇ ਸਾਹਮਣੇ ਹੈ। ਮੈਂ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਕਰ ਰਹੀ ਹਾਂ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ, ਪਰ ਲੋਕ ਸਭਾ ਮੈਂਬਰ ਬਣਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਕਦੇ ਵੀ ਲੋਕਾਂ ਦੇ ਸਾਹਮਣੇ ਨਹੀਂ ਆ ਸਕੇ, ਕਦੇ ਵੀ ਲੋਕ ਸਭਾ ਦਾ ਕੋਈ ਵੀ ਸੈਸ਼ਨ ਅਟੈਂਡ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੂੰ ਬਾਹਰ ਆਉਣ ਦੀ, ਕਿਉਂਕਿ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ। ਗੱਲ ਹਰ ਵਾਰ ਪੰਜਾਬ ਸਰਕਾਰ ਦੇ ਕੋਲ ਪਹੁੰਚਦੀ ਹੈ ਤੇ ਪੰਜਾਬ ਸਰਕਾਰ ਹਰ ਵਾਰ ਪੈਰੋਲ ਦੀ ਪਟੀਸ਼ਨ ਰੱਦ ਕਰ ਦਿੰਦੀ ਹੈ। ਸੋ ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਵਿੱਚ ਪੈਰੋਲ ਦੀ ਪਟੀਸ਼ਨ ਨੂੰ ਲੈ ਕੇ ਜਿਹੜਾ ਮਾਮਲਾ ਹੈ ਉਹ ਸੁਣਵਾਈ ਹੈ ਚੱਲ ਰਹੀ ਹੈ। ਪੰਜਾਬ ਸਰਕਾਰ ਨੇ 24 ਨਵੰਬਰ ਨੂੰ ਪਟੀਸ਼ਨ ਪੈਰੋਲ ਦੀ ਰੱਦ ਕੀਤੀ ਸੀ। ਉਸ ਤੋਂ ਬਾਅਦ ਮੁੜ ਤੋਂ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ। ਬਹੁਤ ਸਾਰੇ ਸਵਾਲ ਨੇ ਕਿ ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ ਦੇ ਵਿੱਚ ਲੋਕ ਸਭਾ ਮੈਂਬਰ ਬਣੇ, ਉਹ ਵੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ ਬਾਹਰ ਆ ਕੇ। ਜੇ ਬਾਰਾਮੂਲਾ ਤੋਂ ਮੈਂਬਰ ਪਾਰਲੀਮੈਂਟ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ ਤਾਂ NIA ਦੀ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ ਪੈਰੋਲ ਦਿੱਤੀ ਹੈ, ਉਹ ਵੀ ਬਾਹਰ ਆ ਕੇ ਲੋਕ ਸਭਾ ਸੈਸ਼ਨ ਅਟੈਂਡ ਕਰ ਰਹੇ ਨੇ। ਪਰ ਜਦੋਂ ਗੱਲ ਅੰਮ੍ਰਿਤਪਾਲ ਦੀ ਆਉਂਦੀ ਹੈ ਤਾਂ ਕਿਉਂ ਅੰਮ੍ਰਿਤਪਾਲ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰ ਸਕਦੇ? ਇਹ ਵੱਡਾ ਸਵਾਲ ਹੈ ਜੋ ਪਿਛਲੇ 1.5 ਸਾਲ ਤੋਂ ਉਹਨਾਂ ਦੇ ਚੋਣ ਜਿੱਤਣ ਤੋਂ ਬਾਅਦ ਸਾਰੇ ਲੋਕ ਪੁੱਛ ਰਹੇ ਨੇ। ਸੋ ਅੱਜ ਅਸੀਂ ਇਸ ਖਾਸ ਪੇਸ਼ਕਸ਼ ਦੇ ਬਾਰੇ ਗੱਲਬਾਤ ਕਰਨੀ ਹੈ, ਖਾਸ ਮੁੱਦੇ ਦੇ ਬਾਰੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸਿੱਖ ਚਿੰਤਕ ਨੇ ਆਰਪੀ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਰਪੀ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਤੋਂ ਪੈਰੋਲ ਦੀ ਮੰਗ ਕਰ ਰਹੇ ਨੇ। ਲੋਕ ਸਭਾ ਦਾ ਇੱਕ ਪਾਸੇ ਇਜਲਾਸ ਚੱਲ ਰਿਹਾ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਪੈਰੋਲ ਲੈਣਾ ਚਾਹੁੰਦੇ ਨੇ। ਦੂਜੀ ਵਾਰ ਉਹਨਾਂ ਨੇ ਪੈਰੋਲ ਦੀ ਐਪਲੀਕੇਸ਼ਨ ਲਾਈ ਹੈ, ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ, ਬਲਕਿ ਹਾਈ ਕੋਰਟ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਜਾਂ ਭਾਸ਼ਣ ਦਿੰਦੇ ਨੇ ਲੋਕ ਸਭਾ ਦੇ ਵਿੱਚ ਤਾਂ ਪੰਜ ਦਰਿਆਵਾਂ ਨੂੰ ਅੱਗ ਲੱਗ ਜਾਏਗੀ। ਪੰਜਾਬ ਸਰਕਾਰ ਦੇ ਵਕੀਲ ਦੇ ਵੱਲੋਂ ਇਹ ਗੱਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਹੀ ਹੈ। ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ, 4 ਲੱਖ ਲੋਕ ਉਸ ਨੂੰ ਆਪਣਾ ਨੁਮਾਇੰਦਾ ਮੰਨ ਚੁੱਕੇ ਨੇ, ਪਰ ਪੰਜਾਬ ਸਰਕਾਰ ਉਸ ਨੂੰ ਪੈਰੋਲ ਦੇਣ ਤੋਂ ਵਾਰ-ਵਾਰ ਨਾ ਕਰ ਰਹੀ ਹੈ।
ਬਿਲਕੁਲ ਠੀਕ ਹੈ ਜੀ। ਦੇਖੋ, ਆਪਾਂ ਗੱਲ ਸ਼ੁਰੂ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਨੂੰ ਲੈ ਕੇ। ਜਿਹੜੀ ਪੈਰੋਲ ਹੈ, ਪੈਰੋਲ ਇੱਕ ਕੋਈ ਬਹੁਤੀ ਵੱਡੀ ਇੱਕ ਫੈਸਿਲਿਟੀ ਨਹੀਂ ਹੁੰਦੀ ਆਪਣਾ ਜਿਹੜੀ ਕੈਦੀ ਨੂੰ ਮਿਲਦੀ ਹੈ। ਆਮ ਤੌਰ ਤੇ ਸਾਰੇ ਕੈਦੀਆਂ ਨੂੰ, ਚਾਹੇ ਕੋਈ ਹੋਵੇ, ਪੈਰੋਲ ਦੇ ਸਾਰੇ ਹੱਕਦਾਰ ਹੁੰਦੇ ਨੇ। ਪਹਿਲੇ ਆਪਾਂ ਗੱਲ ਪੈਰੋਲ ਤੇ ਹੀ ਕਰ ਲਈਏ। ਦੇਖੋ, ਕਾਨੂੰਨ ਇੱਕ ਹੈ ਤੇ ਉਹਦੇ ਮਾਇਨੇ ਕਈ ਨੇ। ਇਹ ਦੇਖਿਆ ਜਾਂਦਾ ਹੈ ਕਿ ਬਈ ਉਹ ਜਿਹੜੀ ਪੈਰੋਲ ਹੈ, ਉਹ ਪੈਰੋਲ ਜਿਹੜੇ ਵੀ ਸ਼ਖਸ ਨੂੰ ਦੇਣੀ ਹੈ, ਉਹ ਕੌਣ ਹੈ। ਸ਼ਕਲਾਂ ਦੇਖ ਕੇ, ਸੂਰਤਾਂ ਦੇਖ ਕੇ ਪੈਰੋਲ ਤੈਅ ਹੁੰਦੀ ਹੈ। ਜਿਵੇਂ ਕਿ ਸਰਸੇ ਵਾਲਾ ਬਾਬਾ, ਜਿਹੜਾ ਕਤਲ ਤੇ ਰੇਪ ਦੇ ਕੇਸ ਵਿੱਚ ਅੰਦਰ ਹੈ, ਉਹਨੂੰ ਹਰ 2 ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਹੈ। ਉਹਦੇ ਬਾਹਰ ਆਉਣ ਨਾਲ ਸਰਕਾਰ ਨੂੰ ਕੋਈ ਖਤਰਾ ਨਹੀਂ ਹੁੰਦਾ, ਕੋਈ ਅਮਨ ਸ਼ਾਂਤੀ ਨੂੰ ਖਤਰਾ ਨਹੀਂ ਹੁੰਦਾ।
ਦੂਸਰੇ ਪਾਸੇ ਜਿਹੜੇ ਸਿੱਖ ਕੈਦੀ ਨੇ, ਜਿਵੇਂ ਹਵਾਰਾ ਸਾਹਿਬ ਨੇ ਜਾਂ ਹੋਰ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਪੈਰੋਲ ਦੇਣ ਤੋਂ ਸਰਕਾਰ ਇਨਕਾਰੀ ਹੈ। 30-30 ਸਾਲ ਉਹਨਾਂ ਨੂੰ ਜੇਲ੍ਹਾਂ 'ਚ ਹੋ ਗਏ ਨੇ, ਪਰ ਸਰਕਾਰ ਉਹਨਾਂ ਨੂੰ ਇੱਕ ਦਿਨ ਦੀ ਵੀ ਪੈਰੋਲ ਨਹੀਂ ਦਿੰਦੀ। ਇਨ ਕੇਸ ਕੋਈ ਹਾਦਸਾ ਹੋ ਜਾਏ, ਉਹਨਾਂ ਦੇ ਘਰ ਕੋਈ ਇਸ ਤਰ੍ਹਾਂ ਦਾ ਹੋ ਜਾਏ ਵੀ ਕੋਈ ਡੈਥ ਹੋ ਜਾਏ, ਤੇ ਉਹਦੇ ਵਾਸਤੇ ਸਰਕਾਰ 2 ਘੰਟੇ ਦੀ ਪੈਰੋਲ ਦਿੰਦੀ ਹੈ। ਪਿੱਛੇ ਆਪਾਂ ਦੇਖਿਆ ਹੀ ਹੈ। ਲੇਕਿਨ ਜਿੱਥੇ ਸਿੱਖ ਦਾ ਸਵਾਲ ਆਉਂਦਾ ਹੈ ਨਾ ਵੀ ਸਿੱਖ ਨੂੰ ਪੈਰੋਲ ਦੇਣੀ ਹੈ, ਤੇ ਉਸ ਵੇਲੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਤਰਾ ਪੈਦਾ ਹੋ ਜਾਂਦਾ ਹੈ। ਬੰਦੀ ਸਿੰਘਾਂ ਨੂੰ ਪੈਰੋਲ ਨਹੀਂ ਮਿਲੀ। ਹੁਣ ਚੱਲ ਰਹੀ ਹੈ ਪੈਰੋਲ ਦੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ। ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਗੱਲ ਕਰਨ ਤੋਂ ਪਹਿਲੇ ਆਪਾਂ ਪਹਿਲੇ ਇਹ ਦੇਖੀਏ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਨੇ ਗ੍ਰਿਫਤਾਰ ਕਿਉਂ ਕੀਤਾ, ਬੰਦੀ ਕਿਉਂ ਬਣਾਇਆ ਹੋਇਆ। ਪਿਛਲੇ 3, 3.5 ਸਾਲਾਂ ਤੋਂ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਉਹਦੇ ਪਿੱਛੇ ਬੇਸ ਕੀ ਹੈ, ਕਿਸ ਬੇਸ ਤੇ ਇਹਨਾਂ ਨੇ ਉਹਦੇ ਤੇ NSA ਲਾਈ ਹੈ? ਔਰ ਉਹ NSA ਜਿਹੜੀ ਹੈ ਹਰ ਸਾਲ ਉਹ ਰਿਵਿਊ ਹੁੰਦੀ ਹੈ, ਲੇਕਿਨ ਉਹਨਾਂ ਦੀ ਜਿਹੜੀ ਰਿਹਾਈ ਹੈ ਉਹ ਰੱਦ ਕਰਤੀ ਜਾਂਦੀ ਹੈ ਇਸ ਬਿਨਾ ਤੇ ਵੀ ਇਹ ਬਾਹਰ ਆਣਗੇ ਤੇ ਅਮਨ ਸ਼ਾਂਤੀ ਨੂੰ ਖਤਰਾ ਪੈਦਾ ਹੋ ਜਾਏਗਾ। ਦੇਖੋ, ਇਸ ਤਰ੍ਹਾਂ ਹੈਗਾ, ਇਹ ਇੱਕ ਭਾਰਤ ਇੱਕ ਆਪਣੇ ਆਪ ਨੂੰ ਇੱਕ ਬੜਾ ਵੱਡਾ ਡੈਮੋਕ੍ਰੈਟਿਕ ਕੰਟਰੀ ਕਹਿੰਦਾ ਹੈ। ਜਿਹੜੇ ਭਾਰਤ ਦੇ ਜਿਹੜੇ ਲਾਅ ਮੇਕਰਸ ਨੇ, ਜਿਹੜੇ ਆਪਣੇ ਨੇਤਾ ਨੇ, ਉਹ ਇਸ ਗੱਲ ਤੇ ਕਲੇਮ ਕਰਦੇ ਨੇ ਕਿ ਵੀ ਜੋ ਡੈਮੋਕ੍ਰੇਸੀ ਭਾਰਤ ਵਿੱਚ ਹੈ ਉਹ ਵਰਲਡ ਦੇ ਕਿਸੇ ਵੀ ਕੰਟਰੀ 'ਚ ਨਹੀਂ ਹੈ। ਹੁਣ ਇੱਥੇ ਦੇਖੋ ਡੈਮੋਕ੍ਰੇਸੀ ਕਿਸ ਤਰ੍ਹਾਂ ਦੀ ਹੈ। ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਬਗੈਰ ਕਿਸੇ ਬੇਸ ਦੇ, ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉਹਦੇ ਬਾਅਦ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। 3, 3.5 ਸਾਲ ਹੋ ਗਏ ਨੇ, ਉਹਨੂੰ ਸਿਰਫ ਇਸ ਬੇਸ ਦੇ ਅੰਦਰ ਰੱਖਿਆ ਹੋਇਆ ਕਿ ਜੀ ਇਹ ਬਾਹਰ ਆਏਗਾ ਤੇ ਇਹ ਬੋਲੇਗਾ, ਬੋਲੇਗਾ ਤੇ ਬੋਲਣ ਨਾਲ ਖਤਰਾ ਪੈਦਾ ਹੋ ਜਾਏਗਾ। ਹੁਣ ਬੋਲਣ ਦੀ ਆਜ਼ਾਦੀ ਜਿਹੜੀ ਹੈ, ਜੇ ਇੱਕ ਡੈਮੋਕ੍ਰੇਸੀ, ਏਡੀ ਵੱਡੀ ਡੈਮੋਕ੍ਰੇਸੀ ਹੋਵੇ, ਉੱਥੇ ਬੋਲਣ ਦੀ ਵੀ ਆਜ਼ਾਦੀ ਨਹੀਂ ਹੈ, ਜਦੋਂ ਕਿ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ, ਇਹ ਅਕਾਲੀ ਦਲ ਮਾਨ ਦੇ ਕੇਸ ਵਿੱਚ ਉਹਨਾਂ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ ਕਿ ਬਈ ਜੇ ਕੋਈ ਖਾਲਿਸਤਾਨ ਹੈ ਵੱਖਰੇ ਦੇਸ਼ ਦੀ ਵੀ ਗੱਲ ਕਰਦਾ ਹੈ, ਉਹ ਕਰ ਸਕਦਾ ਹੈ, ਬਸ਼ਰਤੇ ਕਿ ਵੀ ਉਹਦੇ ਵਿੱਚ ਕੋਈ ਵਾਇਲੈਂਸ ਵਾਲੀ ਕੋਈ ਗੱਲਬਾਤ ਨਾ ਹੋਵੇ, ਲੋਕਾਂ ਨੂੰ ਵਾਇਲੈਂਸ ਵਾਸਤੇ ਨਾ ਉਕਸਾਇਆ ਜਾਵੇ।
ਉਕਸਾਇਆ ਜਾਵੇ।
ਇਸ ਕੇਸ ਵਿੱਚ ਕੀ ਹੈ? ਇਸ ਕੇਸ ਵਿੱਚ ਇਹ ਸਰਕਾਰ ਜਿਹੜੀ ਹੈ ਉਹ ਸ਼ਰੇਆਮ ਇਹ ਕਹਿ ਰਹੀ ਹੈ ਕਿ ਜੀ ਇਹ ਬਾਹਰ ਆਏਗਾ ਜਾਂ ਪਾਰਲੀਮੈਂਟ ਜਾਏਗਾ ਤੇ ਬੋਲੇਗਾ ਤੇ ਉਹਦੇ ਨਾਲ ਬਦਅਮਨੀ ਫੈਲੇਗੀ। ਦੇਖੋ ਕਿੱਦਾਂ ਦਾ ਇਹਨਾਂ ਦਾ, ਦੇਖੋ ਜਵਾਬ ਕਿਸ ਤਰ੍ਹਾਂ ਦਾ ਹੈ। ਹੁਣ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ 4 ਲੱਖ ਵੋਟਾਂ ਨਾਲ ਜਿੱਤਿਆ ਹੈ। 4 ਲੱਖ ਵੋਟਾਂ ਦਾ ਇੱਕ ਰਿਕਾਰਡ ਹੈ। ਉੱਥੇ ਦਾ ਇੱਕ ਨੁਮਾਇੰਦਾ ਹੈ ਭਾਰਤ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਉਹ ਜਿੱਤਿਆ ਔਰ ਉੱਥੇ ਦਾ ਮਤਲਬ ਇੱਕ ਲੀਗਲ ਨੁਮਾਇੰਦਾ ਹੈ, ਪਾਰਲੀਮੈਂਟ 'ਚ ਐਮਪੀ ਹੈ। ਲੇਕਿਨ ਦੇਖੋ, 1.5-2 ਸਾਲ ਹੋ ਗਏ ਹੈ ਤੇ ਹਾਲੇ ਤੱਕ ਉਹਨੂੰ ਉਹਨਾਂ ਨੇ ਸਿਰਫ ਸਹੁੰ ਚੁੱਕਣ ਆਇਆ ਹੈ ਤੇ ਉਹਨਾਂ ਨੂੰ ਇਹ ਮੌਕਾ ਨਹੀਂ ਦਿੱਤਾ ਗਿਆ ਕਿ ਵੀ ਉਹ ਉੱਥੇ ਪਾਰਲੀਮੈਂਟ ਜਾ ਕੇ ਬੋਲੇ, ਨਾ ਹੀ ਉਹਨੂੰ ਰਿਹਾ ਕੀਤਾ ਗਿਆ। ਇਹ ਹੈ ਡੈਮੋਕ੍ਰੇਸੀ ਭਾਰਤ ਦੀ। ਹੁਣ ਅਗਲੀ ਗੱਲ ਕੀ ਹੈ? ਹੁਣ ਆਪਾਂ ਸੋਚੀਏ ਕਿ ਵੀ ਇਹ ਗੱਲ ਕੀ ਹੈ ਕਿ ਵੀ ਇਹ ਅੰਮ੍ਰਿਤਪਾਲ ਸਿੰਘ ਵਾਸਤੇ ਕਾਨੂੰਨ ਵੱਖਰਾ ਕਿਉਂ ਹੈ, ਬਾਕੀਆਂ ਵਾਸਤੇ ਹੋਰ ਕਾਨੂੰਨ ਨੇ, ਸਿੱਖਾਂ ਵਾਸਤੇ ਹੋਰ ਕਾਨੂੰਨ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ, ਖਡੂਰ ਸਾਹਿਬ ਤੋਂ ਐਮਪੀ ਚੁਣਿਆ ਗਿਆ। ਹੁਣ ਇਨ ਬਿਟਵੀਨ ਆ ਜਾਂਦੀਆਂ ਨੇ ਤਰਨਤਾਰਨ ਦੀਆਂ ਚੋਣਾਂ, ਉੱਥੇ ਵੀ ਇਹਨਾਂ ਦਾ ਇੱਕ ਆਜ਼ਾਦ ਉਮੀਦਵਾਰ ਖੜਦਾ ਹੈ ਜਿਹਨੂੰ ਇਹ ਸਪੋਰਟ ਦਿੰਦੀਆਂ ਨੇ ਪੰਥਕ ਪਾਰਟੀਆਂ। ਉੱਥੇ ਹੁਣ ਦੇਖੋ, ਲੋਕਾਂ ਵਿੱਚ ਇਹ ਇੰਪ੍ਰੈਸ਼ਨ ਦਿੱਤਾ ਗਿਆ ਕਿ ਭਾਈ ਤੁਸੀਂ ਵੋਟ ਜਿਹੜੀ ਹੈ ਇਹਨਾਂ ਦੇ ਕੈਂਡੀਡੇਟ ਨੂੰ ਨਹੀਂ ਪਾਣੀ, ਕਿਉਂਕਿ ਜੇ ਤੁਸੀਂ ਇਹਨਾਂ ਦੇ ਕੈਂਡੀਡੇਟ ਨੂੰ ਪਾਓਗੇ ਤੇ ਪਹਿਲੇ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ ਸੀ ਤੇ ਉਹਨੇ ਕੀ ਕਰ ਲਿਆ?
ਉੱਥੇ ਨੈਰੇਟਿਵ ਸਿਰਜਿਆ ਗਿਆ।
ਉੱਥੇ ਨੈਰੇਟਿਵ ਸਿਰਜਿਆ ਗਿਆ ਕਿ ਵੀ ਦੇਖੋ, ਉਹ ਅੰਦਰ ਬੈਠਾ ਹੈ, ਲੋਕਾਂ ਦੇ ਹਲਕੇ ਨੂੰ ਤਾਂ ਕੋਈ ਫਾਇਦਾ ਨਹੀਂ ਹੋ ਰਿਹਾ ਨਾ, ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਹੋ ਰਹੀ। ਕੋਈ ਕੌਣ ਕਰੇਗਾ? ਉਹ ਐਮਪੀ ਕਰੇਗਾ। ਉਹ ਐਮਪੀ ਹੈ ਜੇਲ੍ਹ ਵਿੱਚ। ਸੋ ਲੋਕਾਂ ਨੂੰ ਇੱਕ ਇਸ ਗੱਲ ਤੇ ਉਕਸਾਇਆ ਗਿਆ ਕਿ ਵੀ ਇਹਨਾਂ ਨੂੰ ਜੇ ਤੁਸੀਂ ਜਿਤਾਓਗੇ ਤੇ ਇਹਨਾਂ ਨੇ ਤੁਹਾਡਾ ਇਸ ਇਲਾਕੇ ਦਾ, ਹਲਕੇ ਦਾ ਕੋਈ ਭਲਾ ਨਹੀਂ ਕਰ ਸਕਣਾ। ਔਰ ਇਹ ਇੱਕ ਵੱਡਾ ਕਾਰਨ ਸੀਗਾ ਜਿਸ ਕਰਕੇ ਉੱਥੋਂ ਜਿਹੜੀ ਇਹਨਾਂ ਦੀਆਂ ਵੋਟਾਂ ਨੇ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈਆਂ। ਇੱਕ ਇਹ ਦੇਖੋ ਸਿਆਸੀ ਬਦਲਾਖੋਰੀ ਹੈ ਕਿ ਇਹਦੇ ਪਿੱਛੇ ਪੋਲੀਟੀਕਲ ਪੁਆਇੰਟ ਆਫ View ਹੈ ਕਿ ਵੀ ਇਹਨੂੰ ਅੰਦਰ ਰੱਖੋ ਤਾਂ ਜੋ ਆਉਣ ਵਾਲੀਆਂ ਵੀ ਚੋਣਾਂ, ਜੋ ਵੀ ਚੋਣਾਂ ਆਉਣ, ਉਹਦੇ ਵਿੱਚ ਇਹਨਾਂ ਦੀ ਪਾਰਟੀ ਜਿਹੜੀ ਹੈ ਉਹ ਆਪਣੇ ਕੈਂਡੀਡੇਟਸ ਨੂੰ ਨਾ ਜਿਤਾ ਸਕੇ। ਇਹ ਸਭ ਤੋਂ ਵੱਡੀ ਗੱਲ ਇਹ ਹੈ। ਹੁਣ ਅਗਲੀ ਗੱਲ ਇਹ ਆਉਂਦੀ ਹੈ ਕਿ ਬਈ ਦੇਖੋ, ਐਨਐਸਏ ਜਿਹੜਾ ਨਾ, ਐਨਐਸਏ ਇੱਕ ਬਹੁਤ ਹੀ ਰੇਅਰ ਕੇਸ 'ਚ ਲਾਇਆ ਜਾਂਦਾ ਹੈ। ਬਹੁਤ ਹੀ ਕੋਈ ਸੀਰੀਅਸ ਗੁਨਾਹ ਹੋਵੇ, ਸੀਰੀਅਸ ਕ੍ਰਾਈਮ ਹੋਵੇ, ਉੱਥੇ ਐਨਐਸਏ ਲੱਗਦਾ ਹੈ। ਇੱਥੇ ਐਨਐਸਏ ਜਿਹੜਾ ਲਾਇਆ ਗਿਆ, ਬਗੈਰ ਕਿਸੇ ਬੇਸ ਤੇ ਲਾ ਦਿੱਤਾ ਗਿਆ। ਔਰ ਉਹ ਜਿਹੜਾ ਐਨਐਸਏ ਹੈ, ਸਾਲ ਵਾਸਤੇ ਹੋ ਜਾਏ, 2 ਸਾਲ ਵਾਸਤੇ ਹੋ ਜਾਏ, ਹੁਣ ਉਹਦੀ ਕੋਈ ਮਿਆਦ ਹੀ ਨਹੀਂ। ਜੇ ਮੰਨ ਲਓ ਇਹ 5 ਸਾਲ, 7 ਸਾਲ ਵੀ ਇਹ ਉਹਨੂੰ ਨਹੀਂ ਰਿਹਾ ਕਰਦੇ ਤੇ ਸਰਕਾਰ ਕਰ ਸਕਦੀ ਹੈ, ਕਿਸੇ ਕੋਰਟ ਵਿੱਚ ਪੇਸ਼ ਨਹੀਂ ਕਰਨਾ, ਕੋਈ ਉਹਦੇ ਚਾਰਜੇਸ ਫਿਕਸ ਨਹੀਂ ਹੋਏ। ਸੋ ਮੈਂ ਜੋ ਕਹਿਣਾ ਚਾਹ ਰਿਹਾ, ਮੈਂ ਇਹ ਕਹਿਣਾ ਕਿ ਜਿਹੜਾ ਕਾਨੂੰਨ ਹੈ ਨਾ ਸਾਡਾ, ਉਹ ਕਾਨੂੰਨ ਓਵਰਆਲ ਜੇ ਆਪਾਂ ਦੇਖੀਏ ਤਾਂ ਸਿੱਖਾਂ ਵਾਸਤੇ ਉਹ ਵੱਖਰਾ ਹੈ ਤੇ ਦੂਜਿਆਂ ਵਾਸਤੇ ਉਹ ਵੱਖਰਾ ਹੈ।
ਤੁਸੀਂ ਗੱਲ ਕਰ ਰਹੇ ਸੀਗੇ ਕਿ ਸੁਪਰੀਮ ਕੋਰਟ ਦਾ ਵੀ ਆਰਡਰ ਹੈ ਕਿ ਖਾਲਿਸਤਾਨ ਦੀ ਮੰਗ ਕਰਨਾ ਕੋਈ ਗਲਤ ਨਹੀਂ ਹੈ। ਮੇਰੇ ਹੱਥ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰੋਫਾਈਲ ਹੈ ਲੋਕ ਸਭਾ ਮੈਂਬਰ ਵਜੋਂ, ਜਿੱਥੇ ਉਹਨਾਂ ਦੇ ਬਾਰੇ ਲਿਖਿਆ ਹੋਇਆ ਹੈ, ਅੰਮ੍ਰਿਤਪਾਲ ਸਿੰਘ, ਮੈਂਬਰ ਪਾਰਲੀਮੈਂਟ ਫਰੋਮ ਖਡੂਰ ਸਾਹਿਬ। ਪਰ ਜਦੋਂ ਅਸੀਂ ਉਹਨਾਂ ਦੇ ਪਰਸਨਲ ਲਾਈਫ ਤੇ ਜਾਂ ਬਾਇਓਡਾਟਾ ਤੇ ਜਾਂਦੇ ਆ ਤਾਂ ਇੱਕ ਵਰਡ ਲਿਖਿਆ ਗਿਆ ਹੈ Khalistani separatist, known for Khalistani separatist, ਉਹਨੂੰ ਹਾਈਲਾਈਟ ਕੀਤਾ ਗਿਆ ਹੈ। ਯਾਨੀ ਕਿ ਖਾਲਿਸਤਾਨ ਨੂੰ ਇੱਕ ਧੱਬੇ ਦੇ ਤੌਰ ਤੇ ਲਿਆ ਗਿਆ, ਇੱਕ ਟੈਬੂ ਦੇ ਤੌਰ ਤੇ ਲਿਆ ਗਿਆ, ਇੱਕ ਪਛਾਣ ਦਿੱਤੀ ਗਈ ਕਿ ਖਾਲਿਸਤਾਨ ਮੰਗਦਾ ਇਹ ਮੈਂਬਰ ਪਾਰਲੀਮੈਂਟ।
ਜੀ।
ਪ੍ਰੋਫਾਈਲ ਵਿਕੀਪੀਡੀਆ ਦੇ ਉੱਤੇ, ਜਿਹੜੀ ਕਿ ਪੂਰੇ ਵਰਲਡ ਦੇ ਲੋਕਾਂ ਨੇ ਦੇਖਣੀ ਹੈ, ਉਹਦੇ ਉੱਤੇ ਖਾਲਿਸਤਾਨੀ ਸੈਪਰੇਟਿਸਟ ਲਿਖਿਆ ਹੋਇਆ ਭਾਈ ਅੰਮ੍ਰਿਤਪਾਲ ਸਿੰਘ।
ਹੁਣ ਦੇਖੋ ਨਾ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਖਾਲਿਸਤਾਨੀ ਸੈਪਰੇਟਿਸਟ ਦੀ, ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹ ਚੋਣਾਂ ਲੜਦੇ ਨੇ, ਜਿੱਤੇ ਵੀ ਨੇ, ਹਾਰੇ ਵੀ ਨੇ, ਔਰ ਖਾਲਿਸਤਾਨ ਦੀ ਉਹ ਖੁੱਲ੍ਹੇਆਮ ਆਵਾਜ਼ ਉਠਾਉਂਦੇ ਹੈ, ਖਾਲਿਸਤਾਨ ਜਿੰਦਾਬਾਦ ਸ਼ਰੇਆਮ ਕਹਿੰਦੇ ਹੈ, ਤੇ ਕੀ ਉਹ ਸੈਪਰੇਟਿਸਟ ਨਹੀਂ ਹੈਗੇ? ਸਰਕਾਰ ਲਾਵੇ NSA। ਜੇ ਅੰਮ੍ਰਿਤਪਾਲ ਸਿੰਘ ਦੇ NSA ਲੱਗ ਸਕਦਾ ਤਾਂ ਫਿਰ ਉਹਨਾਂ ਤੇ ਕਿਉਂ ਨਹੀਂ ਲੱਗ ਸਕਦਾ? ਲੇਕਿਨ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਾਰੀਆਂ ਹਾਈ ਲੈਵਲ ਤੇ, ਜਿਹਨੂੰ ਕਹਿੰਦੇ ਆ ਵੀ ਸੋਚੀ ਸਮਝੀ ਇੱਕ ਵਿਉਂਤਬੰਦੀ ਦੇ ਮੁਤਾਬਕ ਚੱਲਦੀਆਂ ਨੇ ਕਿ ਕਿਹਦੇ ਤੇ ਕੀ ਕਰਨਾ ਹੈ, ਕਿਹੜਾ ਕਾਨੂੰਨ ਲਗਾਉਣਾ ਹੈ, ਕਿਹੜਾ ਨਹੀਂ ਲਗਾਉਣਾ, ਕਿਹਨੂੰ ਕਿੰਨੇ ਸਾਲ ਅੰਦਰ ਰੱਖਣਾ ਹੈ, ਕਿਹਨੂੰ ਨਹੀਂ ਫੜਨਾ। ਠੀਕ ਹੈ, ਹੁਣ ਬਹੁਤ ਸਾਰੇ ਲੋਕ ਨੇ ਇਸ ਤਰ੍ਹਾਂ ਦੇ ਖਾਲਿਸਤਾਨ ਪੱਖੀ ਜਿਹੜੇ ਨੇ, ਪੰਥਕ ਪਾਰਟੀਆਂ ਬਹੁਤ ਨੇ ਹੈ, ਤੇ ਸਰਕਾਰ ਨੇ ਕੀ ਸਾਰਿਆਂ ਤੇ NSA ਲਾਤੀ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਵੀ ਇਹ ਤਾਂ ਸਰਕਾਰ ਦੀ ਚੁਆਇਸ ਹੈ, ਡਿਸਕ੍ਰਿਸ਼ਨ ਹੈ, ਇਹਦੇ ਵਿੱਚ ਕੋਈ ਕੋਰਟ ਦਾ ਕੋਈ ਕੰਮ ਨਹੀਂ। ਕੋਰਟ ਨੇ ਨਹੀਂ ਦੇਖਣਾ ਕਿ ਵੀ ਇਹ ਜਿਹੜਾ ਹੈਗਾ ਵੀ ਇਹ ਵਾਜਬ ਹੈ ਜਾਂ ਨਹੀਂ ਹੈ। ਸਰਕਾਰ ਦੀ ਪਾਵਰ ਹੈ, NSA ਲਾ ਕੇ ਅੰਦਰ ਕਰ ਦਿਓ, ਭਾਵੇਂ 10 ਸਾਲ ਅੰਦਰ ਰਵੇ, ਕੋਈ ਪੁੱਛਣ ਵਾਲਾ ਨਹੀਂ। ਸੋ ਇਹ ਸਾਡਾ ਕਾਨੂੰਨ ਹੈ ਔਰ ਇਹ ਭਾਰਤ ਦੀ ਡੈਮੋਕ੍ਰੇਸੀ ਹੈ।
ਅੰਮ੍ਰਿਤਪਾਲ ਕੋਈ ਆਮ ਇਨਸਾਨ ਤਾਂ ਹੈ ਨਹੀਂ, ਹੁਣ ਉਹ ਇੱਕ ਆਮ ਇਨਸਾਨ ਨਹੀਂ ਰਹੇ, ਉਹ ਮੈਂਬਰ ਪਾਰਲੀਮੈਂਟ ਵੀ ਨੇ। ਲੋਕ ਸਭਾ ਦਾ ਸਪੀਕਰ ਖੁਦ ਆਪਣੇ ਤੌਰ ਤੇ ਇਹ ਇਨੀਸ਼ੀਏਟ ਲੈ ਸਕਦਾ ਹੈ ਕਿ ਉਹਨਾਂ ਦੀ ਸਭਾ ਦਾ ਕੋਈ ਮੈਂਬਰ ਜੇਕਰ ਗੈਰ ਹਾਜ਼ਰ ਹੈ, ਉਸ ਨੂੰ ਸਭਾ ਦੇ ਵਿੱਚ ਨਹੀਂ ਆਉਣ ਦਿੱਤਾ ਜਾ ਰਿਹਾ ਜਾਂ ਕੋਈ ਮਜਬੂਰੀ ਹੈ ਜਾਂ ਪੈਰੋਲ ਨਹੀਂ ਦਿੱਤੀ ਜਾ ਰਹੀ, ਤਾਂ ਲੋਕ ਸਭਾ ਦਾ ਸਪੀਕਰ ਆਪਣੇ ਤੌਰ ਤੇ ਵੀ ਐਕਸ਼ਨ ਲੈ ਸਕਦਾ ਹੈ। ਉਹ ਵੀ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰ ਸਕਦਾ ਹੈ ਜਾਂ ਸਰਕਾਰ ਨੂੰ ਹੁਕਮ ਦੇ ਸਕਦਾ ਹੈ ਵੀ ਭਾਈ ਸਾਡਾ ਮੈਂਬਰ ਪਾਰਲੀਮੈਂਟ ਹੈ, ਉਹਨੂੰ ਸਭਾ ਦੇ ਵਿੱਚ ਆਉਣ ਦਿੱਤਾ ਜਾਏ। ਅੱਜ ਤੱਕ ਇਹ ਆਵਾਜ਼ ਲੋਕ ਸਭਾ ਸਪੀਕਰ ਦੇ ਵੱਲੋਂ ਵੀ ਨਹੀਂ ਚੱਕੀ ਗਈ।
ਬਿਲਕੁਲ, ਇਹ ਵੀ ਇੱਕ ਜਿਹੜੀ ਹੈ ਬੜੀ ਸੀਰੀਅਸ ਗੱਲ ਹੈ, ਗੰਭੀਰ ਵਿਸ਼ਾ ਹੈਗਾ ਕਿ ਲੋਕ ਸਭਾ ਦਾ ਸਪੀਕਰ 1.5 ਸਾਲ ਹੋ ਗਿਆ ਉਹਨੂੰ MP ਬਣਿਆ, ਤੇ ਲੋਕ ਸਭਾ ਦੇ ਸਪੀਕਰ ਨੇ ਅੱਜ ਤੱਕ ਕੋਈ ਗੰਭੀਰ ਯਤਨ ਨਹੀਂ ਕੀਤੇ ਕਿ ਵੀ ਉਹਨੂੰ ਜਿਹੜਾ ਹੈਗਾ ਵੀ ਇੱਥੇ ਪਾਰਲੀਮੈਂਟ ਵਿੱਚ ਜਿਹੜੇ ਸੈਸ਼ਨ ਹੁੰਦੇ ਉਹਦੇ 'ਚ ਆ ਕੇ ਉਹ ਹਿੱਸਾ ਲੈ ਸਕੇ। ਸੋ ਇਸ ਤੋਂ ਇਹ ਸ਼ੋਅ ਹੁੰਦਾ ਹੈ ਕਿ ਵੀ ਕਿੰਨੀ ਵੱਡੀ ਇੱਕ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਕਿ ਵੀ ਇੱਕ ਜਿਹੜਾ ਸਾਡੇ ਰਾਈਟਸ ਨੇ, ਸਾਡੇ ਫੰਡਾਮੈਂਟਲ ਰਾਈਟਸ ਨੇ, ਉਹ ਜਿਹੜੇ ਰਾਈਟਸ ਨੇ ਉਹ ਵੀ ਸਰਕਾਰ ਜਿਹੜੀ ਹੈ ਉਹ ਸਰਕਾਰ ਦੀ ਮਰਜ਼ੀ ਦੇ ਮੁਤਾਬਕ ਨੇ। ਜੇ ਸਰਕਾਰ ਨੂੰ ਪਸੰਦ ਆਉਂਦੀ ਹੈ ਗੱਲਬਾਤ ਤੇ ਠੀਕ ਹੈ, ਨਹੀਂ ਆਉਂਦੀ ਤੇ ਉਹ ਆਪਣੀ ਡਿਸਕ੍ਰਿਸ਼ਨ ਨਾਲ ਕੋਈ ਵੀ ਐਕਸ਼ਨ ਲੈ ਸਕਦੀ ਹੈ।
ਸਹੁੰ ਚੱਕ ਸਮਾਗਮ ਤੋਂ ਲੈ ਕੇ ਹੁਣ ਤੱਕ ਅਸੀਂ ਇੱਕ ਚੀਜ਼ ਦੇਖੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਸ ਦਿਨ ਤੋਂ ਅਰੈਸਟ ਹੋਈ ਹੈ, ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਬਣੇ, ਫਿਰ ਉਹਨਾਂ ਨੇ ਸਹੁੰ ਚੱਕੀ, ਅਸੀਂ ਉਸ ਤੋਂ ਬਾਅਦ ਇੱਕ ਚੀਜ਼ ਲਗਾਤਾਰ ਵੇਖੀ ਹੈ ਕਿ ਇਸ ਸੈਸ਼ਨ ਦੇ ਵਿੱਚ, ਇਸ ਟੈਨੂਅਰ ਦੇ ਵਿੱਚ ਦੋ ਮੈਂਬਰ ਪਾਰਲੀਮੈਂਟ ਨੇ ਜਿਹੜੇ ਜੇਲ੍ਹ ਦੇ ਵਿੱਚੋਂ ਚੋਣ ਲੜੇ ਨੇ ਤੇ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ। ਇੱਕ ਨੇ ਬਾਰਾਮੂਲਾ ਤੋਂ ਇੰਜੀਨੀਅਰ ਰਾਸ਼ਿਦ, ਦੂਜੇ ਨੇ ਪੰਜਾਬ ਦੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ। ਜੇ ਅਸੀਂ ਇੰਜੀਨੀਅਰ ਰਾਸ਼ਿਦ ਦੀ ਗੱਲ ਕਰੀਏ, ਉਹਨਾਂ ਦਾ ਸਹੁੰ ਚੱਕ ਸਮਾਗਮ ਵੀ ਬੜੇ ਸ਼ਾਨਦਾਰ ਤਰੀਕੇ ਨਾਲ ਹੋਇਆ, ਲੋਕਾਂ ਸਾਹਮਣੇ ਆਏ, ਉਹਨਾਂ ਨੇ ਔਥ ਲਈ। ਉਸ ਤੋਂ ਬਾਅਦ ਬਜਟ ਇਜਲਾਸ ਹੋਇਆ, ਉਸ ਦੇ ਵਿੱਚ ਬੜੇ ਧੜੱਲੇ ਦੇ ਨਾਲ, ਬੜੀ ਦਮਦਾਰ ਆਵਾਜ਼ ਦੇ ਨਾਲ ਬੋਲਦੇ ਨਜ਼ਰ ਆਏ। ਤੇ ਅੱਜ ਤੀਜੀ ਵਾਰ ਫੇਰ ਹੁਣ ਜਿਹੜਾ ਸਰਦ ਰੁੱਤ ਇਜਲਾਸ ਚੱਲ ਰਿਹਾ ਹੈ, ਉਹਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਪੈਰੋਲ ਦਿੱਤੀ ਗਈ ਹੈ। ਉਹ ਬੋਲਦੇ ਨਜ਼ਰ ਆਏ ਨੇ, ਲੋਕਾਂ ਦੇ ਸਾਹਮਣੇ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਨਜ਼ਰ ਆਏ ਨੇ। ਤੇ ਦੂਜੇ ਪਾਸੇ ਜਦੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਦੇਖਦੇ ਹਾਂ, ਸਹੁੰ ਚੱਕ ਸਮਾਗਮ ਬਿਲਕੁਲ ਚੋਰਾਂ ਦੀ ਤਰ੍ਹਾਂ ਕਰਾਇਆ ਗਿਆ, ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ ਬਿਠਾ ਕੇ ਲੁਕੋ ਕੇ ਲਿਆਂਦਾ ਗਿਆ ਕਿ ਆਲੇ ਦੁਆਲੇ ਕੋਈ ਦੇਖ ਨਾ ਲਵੇ ਕਿ ਅੰਮ੍ਰਿਤਪਾਲ ਸਿੰਘ ਇਹਦੇ ਗੱਡੀ ਦੇ ਵਿੱਚ ਬੈਠਾ ਹੈ। ਬਜਟ ਇਜਲਾਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਆਉਣਾ ਚਾਹੁੰਦੇ ਸੀ, ਉੱਥੇ ਵੀ ਉਹਨਾਂ ਨੂੰ ਪੇਸ਼ ਨਹੀਂ ਹੋਣ ਦਿੱਤਾ ਗਿਆ, ਇਜਾਜ਼ਤ ਨਹੀਂ ਦਿੱਤੀ ਗਈ। ਹੁਣ ਸਰਦ ਰੁੱਤ ਇਜਲਾਸ ਦੇ ਵਿੱਚ ਵੀ ਉਹਨਾਂ ਨੂੰ ਪੇਸ਼ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਜਾਜ਼ਤ ਦੇਣਾ ਤਾਂ ਦੂਰ ਦੀ ਗੱਲ ਹੈ, ਉਹਨਾਂ ਦੀ ਕੋਈ ਤਸਵੀਰ, ਕੋਈ ਵੀਡੀਓ, ਕੋਈ ਫੋਟੋ, ਇੱਥੋਂ ਤੱਕ ਕਿ ਸਹੁੰ ਚੱਕ ਸਮਾਗਮ ਦੀ ਵੀ ਸਾਹਮਣੇ ਨਹੀਂ ਆਉਣ ਦਿੱਤੀ ਗਈ। ਇਹ ਕਿਸ ਤਰੀਕੇ ਦਾ ਰਵੱਈਆ ਹੋਇਆ ਜਾਂ ਕੀ ਖਤਰਾ ਹੋ ਸਕਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਿ ਤਸਵੀਰ ਜਾਂ ਵੀਡੀਓ ਵੀ ਸਾਹਮਣੇ ਨਹੀਂ ਆਉਣ ਦਿੱਤੀ ਜਾਂਦੀ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਇਹ ਗੱਲ ਕਹਿ ਚੁੱਕਾ, ਸਰਕਾਰ ਨੂੰ ਭਾਵੇਂ ਅਸੀਂ ਜੇ ਦੇਖੀਏ ਕਿ ਵੀ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਤੋਂ ਪਤਾ ਨਹੀਂ ਕਿਹੜਾ ਹਊਏ ਤੋਂ ਡਰ ਲੱਗਦਾ ਹੈ, ਕਿਹੜੇ ਉਸ ਨੂੰ, ਲੇਕਿਨ ਮੈਨੂੰ ਲੱਗਦਾ ਕਿ ਵੀ ਸਰਕਾਰ ਨੂੰ ਕੋਈ ਡਰ ਨਹੀਂ ਹੈਗਾ। ਸਿਰਫ ਇਹਦੇ ਵਿੱਚ ਨਾ ਸਭ ਸਿਆਸੀ ਕੈਲਕੂਲੇਸ਼ਨ ਚੱਲ ਰਹੀ ਹੈ ਕਿ ਵੀ ਉਹਨੂੰ ਜਿਹੜਾ ਹੈਗਾ ਵੀ ਪੰਜਾਬ ਵਿੱਚ ਹੁਣ 2027 ਚ ਇਲੈਕਸ਼ਨਾਂ ਆਉਣੀਆਂ ਨੇ ਤੇ ਉਹਨੂੰ ਵੀ ਮੱਦੇਨਜ਼ਰ ਰੱਖ ਕੇ ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਸਾਰੀ ਪਾਰਟੀਆਂ ਆਪਣੀ ਕੋਈ ਨਾ ਕੋਈ ਵਿਉਂਤਬੰਦੀ ਕੈਲਕੂਲੇਸ਼ਨ ਕਰਦੀਆਂ ਨੇ। ਉਸ ਕੈਲਕੂਲੇਸ਼ਨ ਦੇ ਅੰਡਰ ਜੋ ਉਹਨਾਂ ਦੇ ਪ੍ਰੋਗਰਾਮ ਬਣਦੇ ਨੇ, ਉਸ ਮੁਤਾਬਕ ਉਹ ਅੱਗੇ ਉਹਨਾਂ ਨੂੰ ਲਾਗੂ ਕਰਦੇ ਨੇ। ਹੁਣ ਦੇਖੋ, ਜਿੱਥੇ ਇੰਜੀਨੀਅਰ ਰਸ਼ੀਦ ਦੀ ਗੱਲ ਹੈ, ਇੰਜੀਨੀਅਰ ਰਸ਼ੀਦ ਜਿਹੜਾ ਹੈਗਾ, ਉਹਦੇ ਤੇ ਜਿਹੜੇ ਇਲਜ਼ਾਮ ਨੇ, ਚਾਰਜੇਸ ਨੇ, ਉਹ ਬਹੁਤ ਸੀਰੀਅਸ ਚਾਰਜੇਸ ਨੇ। ਅੰਮ੍ਰਿਤਪਾਲ ਸਿੰਘ ਤੇ ਕੋਈ ਚਾਰਜ ਹੀ ਨਹੀਂ ਹੈਗਾ।
ਐਨਐਸਏ ਤੋਂ ਵੀ ਖਤਰਨਾਕ ਚਾਰਜੇਸ ਨੇ।
ਇੰਨੇ ਚਾਰਜੇਸ ਨੇ, ਲੇਕਿਨ ਉਹਦੇ ਵਾਸਤੇ ਸਰਕਾਰ ਦੀ ਜਿਹੜੀ ਦਾ ਵਿਊ ਪੁਆਇੰਟ ਹੈ, ਸਰਕਾਰ ਦੀ ਜਿਹੜੀ ਸੋਚ ਹੈ, ਉਹਦੇ ਵਾਸਤੇ ਵੱਖਰੀ ਹੈ।
ਹੋ ਸਕਦਾ ਉਹ ਸਿੱਖ ਨਹੀਂ ਹੈ, ਇਸ ਲਈ ਵੱਖਰੀ ਸੋਚ ਹੋਏਗੀ।
ਇਹ ਵੀ ਹੋ ਸਕਦੀ ਹੈ। ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਵੀ ਜਿਹੜੇ ਸਿੱਖਾਂ ਤੇ ਜਿਹੜਾ ਕਾਨੂੰਨ ਲਾਗੂ ਹੁੰਦੇ ਨੇ, ਹਿੰਦੁਸਤਾਨ ਦਾ ਇੱਕ ਕਾਨੂੰਨ ਇੱਕ ਹੈ, ਲੇਕਿਨ ਉਹ ਅੱਗੇ ਸਿੱਖ ਹੈ ਜਾਂ ਨੌਨ ਸਿੱਖ ਹੈ ਜਾਂ ਮੁਸਲਮਾਨ ਹੈ ਜਾਂ ਕੋਈ ਹੈ, ਉਹਦੇ ਮੁਤਾਬਕ ਲਾਗੂ ਹੁੰਦੇ ਨੇ। ਔਰ ਦੇਖੋ, ਇਹ ਗੱਲ ਨਹੀਂ ਹੈਗੀ ਕਿ ਸਰਕਾਰ ਕੋਈ ਡਰਦੀ ਹੈ ਜਾਂ ਸਰਕਾਰ ਨੂੰ ਸਿੱਖਾਂ ਤੋਂ ਕੋਈ ਖਤਰਾ ਹੈ। ਸਵਾਲ ਇਹ ਹੈ ਕਿ ਵੀ ਸਰਕਾਰ ਇਹ ਚਾਹੁੰਦੀ ਹੈ ਕਿ ਵੀ ਜਿਹੜੇ ਸਿੱਖ ਇੱਕ ਮਾਰਸ਼ਲ ਕੌਮ ਹੈ, ਇੱਕ ਬਹਾਦਰ ਕੌਮ ਹੈ, ਔਰ ਇਹਨੂੰ ਜਿਹੜਾ ਨਾ ਕਿਸੇ ਵੀ ਤਰੀਕੇ ਨਾਲ ਨਾ ਦਬਾ ਕੇ ਰੱਖਿਆ ਜਾਵੇ, ਇਹਨੂੰ ਮਤਲਬ ਜਿਹੜਾ ਇਹਨਾਂ ਨੂੰ ਸਿਰ ਨਾ ਚੁੱਕਣ ਦਿੱਤਾ ਜਾਵੇ। ਇਹ ਸਰਕਾਰ ਦੀ ਇੱਕ ਪਾਲਿਸੀ ਹੈ ਔਰ ਉਹ ਪਾਲਿਸੀ ਦਾ ਹਿੱਸਾ ਕੀ ਹੈ? ਦੇਖੋ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਸਰਕਾਰ ਸਰਕਾਰ ਹੁੰਦੀ ਹੈ, ਠੀਕ ਹੈ, ਭਾਵੇਂ ਬੀਜੇਪੀ ਦੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ, ਭਾਵੇਂ ਅਕਾਲੀ ਦਲ ਦੀ ਹੋਵੇ, ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ ਹੈ, ਲੇਕਿਨ ਜਿਹੜੀ ਸਰਕਾਰ ਹੈ ਨਾ, ਸਾਰੀ ਸਰਕਾਰਾਂ ਦਾ ਸਿੱਖਾਂ ਪ੍ਰਤੀ ਰਵੱਈਆ ਜਿਹੜਾ ਹੈ ਨਾ, ਉਹ ਇੱਕੋ ਹੀ ਹੈ, ਸੇਮ ਹੈ। 19-20 ਦਾ ਫਰਕ ਹੋ ਸਕਦਾ ਹੈ, ਲੇਕਿਨ ਉਹ ਸੇਮ ਰਵੱਈਆ ਹੈ ਕਿ ਜਿਹਦੇ ਵਿੱਚ ਉਹ ਸਿੱਖਾਂ ਨੂੰ ਉਸ ਹਿਸਾਬ ਨਾਲ ਡੀਲ ਕਰਦੇ ਨੇ। ਤੇ ਇਹ ਸਾਡੀ ਬਦਕਿਸਮਤੀ ਹੈ ਕਿ ਵੀ ਇੱਥੇ ਹੀ ਸਾਨੂੰ ਇਸ ਚੀਜ਼ ਦਾ ਜਦੀ ਮਹਿਸੂਸ ਹੁੰਦਾ ਹੈ, ਫੀਲਿੰਗ ਹੁੰਦੀ ਹੈ ਕਿ ਵੀ ਅਸੀਂ ਜਿਹੜਾ ਹੈ ਵੀ ਸਾਡਾ ਵੱਖਰਾ ਦੇਸ਼ ਕਿਉਂ ਨਹੀਂ ਜਾਂ ਅਸੀਂ ਆਜ਼ਾਦ ਕਿਉਂ ਨਹੀਂ। ਇਹ ਦੇਖੋ, ਸਿੱਖਾਂ ਨੂੰ ਨਾ ਕੋਈ ਇਹ ਨਹੀਂ ਹੈਗਾ ਕਿ ਵੀ ਉਹਨਾਂ ਕੋਈ ਭਾਰਤ ਤੋਂ ਵੱਖ ਹੋਣਾ ਚਾਹੁੰਦੇ ਨੇ ਜਾਂ ਕੋਈ ਇਸ ਤਰ੍ਹਾਂ। ਇਹ ਸਰਕਾਰਾਂ ਹੀ ਇਸ ਤਰ੍ਹਾਂ ਦਾ ਨੈਰੇਟਿਵ ਸਿਰਜ ਦਿੰਦੀਆਂ ਨੇ ਕਿ ਸਿੱਖਾਂ ਨੂੰ ਇਹ ਲੱਗਦਾ ਭਾਈ ਸਾਡੇ ਵਾਸਤੇ ਇਸ ਦੇਸ਼ ਵਿੱਚ ਨਿਆਂ ਨਹੀਂ ਹੈਗਾ ਔਰ ਸਾਨੂੰ ਉਹ ਨਿਆਂ ਉਦੋਂ ਮਿਲੇਗਾ ਜਦੋਂ ਸਾਡਾ ਆਪਣਾ ਵੱਖਰਾ ਦੇਸ਼ ਹੋਏਗਾ। ਇਹਦੇ ਵਾਸਤੇ ਸਰਕਾਰਾਂ ਜ਼ਿੰਮੇਵਾਰ ਨੇ, ਨਾ ਅੰਮ੍ਰਿਤਪਾਲ ਸਿੰਘ ਜ਼ਿੰਮੇਵਾਰ ਹੈ, ਨਾ ਹੋਰ ਕੋਈ ਜ਼ਿੰਮੇਵਾਰ ਹੈ। ਸੋ ਇਸ ਕਰਕੇ ਜਦੋਂ ਤੱਕ ਆਪਾਂ ਹਿੰਦੁਸਤਾਨ ਵਿੱਚ ਇਹ 2 ਨੰਬਰ ਦੇ ਸ਼ਹਿਰੀ ਬਣ ਕੇ ਰਹਿੰਦੇ ਰਵਾਂਗੇ, ਉਦੋਂ ਤੱਕ ਤੇ ਇਹੀ ਹੋਣਾ ਹੈ। ਔਰ ਜਦੋਂ ਤੱਕ ਅਸੀਂ ਇਸ ਚੀਜ਼ ਤੋਂ ਬਾਹਰ ਨਹੀਂ ਆਉਂਦੇ ਜਾਂ ਸਾਨੂੰ ਆਜ਼ਾਦੀ ਨਹੀਂ ਮਿਲਦੀ, ਉਦੋਂ ਤੱਕ ਸਾਡੇ ਵਾਸਤੇ ਇਹ ਬੜਾ ਮੁਸ਼ਕਲ ਹੋਏਗਾ ਕਿ ਵੀ ਅਸੀਂ ਆਪਣੀ ਆਵਾਜ਼ ਜਿਹੜੀ ਹੈ ਉਹ ਚੁੱਕ ਸਕੀਏ ਜਾਂ ਅਸੀਂ ਮੌਜੂਦਾ ਸਰਕਾਰ ਕੋਲੋਂ ਕਿਸੇ ਨਿਆਂ ਦੀ ਉਮੀਦ ਕਰ ਸਕੀਏ।
ਤੁਸੀਂ ਤੇ ਭਾਈ ਜਗਤਾਰ ਸਿੰਘ ਹਵਾਰਾ ਦੇ ਵੀ ਕਰੀਬੀ ਰਹੇ ਹੋ, ਉਹਨਾਂ ਨੂੰ ਵੀ ਕਾਫੀ ਟਾਈਮ ਤੋਂ ਜਾਣਦੇ ਹੋ, ਦਹਾਕਿਆਂ ਤੋਂ ਉਹ ਬੰਦ ਨੇ ਜੇਲ੍ਹ ਦੇ ਵਿੱਚ। ਤੇ ਜੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ 3 ਸਾਲ ਦੇ ਕਰੀਬ ਤਾਂ ਉਹਨਾਂ ਨੂੰ ਵੀ ਸਮਾਂ ਹੋ ਗਿਆ ਹੈ, ਜਦਕਿ ਐਨਐਸਏ ਦੀ ਮਿਆਦ ਸਿਰਫ 1 ਸਾਲ ਦੀ ਹੁੰਦੀ ਹੈ, ਪਰ ਵਾਰ-ਵਾਰ ਐਨਐਸਏ ਉਹਨਾਂ ਦੇ ਉੱਤੇ ਵਧਾਇਆ ਜਾਂਦਾ ਰਿਹਾ। ਦੋਨਾਂ ਦੇ ਵਿੱਚ ਸਿਮਿਲੈਰਿਟੀ ਕੀ ਹੈ? ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਹਸ਼ਰ ਵੀ ਭਾਈ ਜਗਤਾਰ ਸਿੰਘ ਹਵਾਰਾ ਵਾਲਾ ਤਾਂ ਨਹੀਂ ਹੋਏਗਾ?
ਜਿਹੜੀ ਸਿਮਿਲੈਰਿਟੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਇਹ ਹੈ ਕਿ ਕਾਨੂੰਨ ਕਹਿੰਦਾ ਹੈ, ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ ਉਹ ਇਹ ਕਹਿੰਦਾ ਹੈ ਕਿ ਵੀ ਜਿਹੜੇ ਸ਼ਹਿਰ ਵਿੱਚ, ਜਿਹੜੀ ਸਟੇਟ ਵਿੱਚ ਉਹ ਜਿਹੜਾ ਕੈਦੀ ਹੈ ਜਾਂ ਜੋ ਇਹ ਬੰਦੀ ਹੈ, ਉਹਨੇ ਉੱਥੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕੀਤਾ ਹੈ ਤੇ ਉਹ ਜਿਹੜਾ ਹੈ ਉੱਥੇ ਹੀ ਜੇਲ੍ਹ ਵਿੱਚ ਉਹਨੂੰ ਰੱਖਿਆ ਜਾਏਗਾ ਤੇ ਉੱਥੇ ਹੀ ਉੱਥੇ ਮੁਕੱਦਮਾ ਚੱਲੇਗਾ। ਇਹ ਕਹਿੰਦਾ ਹੈ। ਮੰਨ ਲਓ ਜੇ ਇੱਥੇ ਚੰਡੀਗੜ੍ਹ ਵਿੱਚ ਕੋਈ ਕ੍ਰਾਈਮ ਹੋਇਆ ਹੈ ਤੇ ਚੰਡੀਗੜ੍ਹ ਦੀ ਜੇਲ੍ਹ ਵਿੱਚ ਰੱਖਿਆ ਜਾਏਗਾ, ਚੰਡੀਗੜ੍ਹ ਹੀ ਉੱਥੇ ਮੁਕੱਦਮਾ ਚੱਲੇਗਾ। ਭਾਈ ਜਗਤਾਰ ਸਿੰਘ ਹਵਾਰਾ ਦੇ ਕੇਸ ਵਿੱਚ ਇਹ ਬਿਲਕੁਲ ਡਿਫਰੈਂਟ ਹੈ। ਉਹਨਾਂ ਦੇ ਉੱਪਰ ਦਿੱਲੀ ਦਾ ਕੋਈ ਵੀ ਕੇਸ ਨਹੀਂ ਹੈ, ਜਿੰਨੇ ਵੀ ਕੇਸ ਸੀ ਉੱਥੋਂ ਬਰੀ ਹੋ ਚੁੱਕੇ ਹੈ। ਹੁਣ ਉਹਨਾਂ ਦੇ ਕੇਸ ਜਿਹੜੇ ਨੇ, ਇੱਕ ਦੋ ਜਿਹੜੇ ਰਹਿ ਗਏ ਨੇ, ਉਹ ਪੰਜਾਬ ਵਿੱਚ ਨੇ। ਔਰ ਇਹ ਇਹਨਾਂ ਦਾ ਫਰਜ਼ ਬਣਦਾ ਸੀ, ਸਰਕਾਰ ਦਾ ਇੱਕ ਫਰਜ਼ ਸੀ ਕਿ ਵੀ ਉਹ ਇਹਨਾਂ ਨੂੰ ਜਿੱਥੇ ਉਹਨਾਂ ਦਾ ਉਹ ਕ੍ਰਾਈਮ ਹੈ, ਜਿੱਥੇ ਮੁਕੱਦਮਾ ਚੱਲ ਰਿਹਾ ਹੈ, ਉਸ ਜੇਲ੍ਹ ਵਿੱਚ ਸ਼ਿਫਟ ਕਰਦੇ, ਲੇਕਿਨ ਉਹਨਾਂ ਨੂੰ ਸ਼ਿਫਟ ਵੀ ਨਹੀਂ ਕੀਤਾ ਜਾ ਰਿਹਾ। ਮਤਲਬ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਵੀ ਉਹਨਾਂ ਜੇਲ੍ਹ ਤਬਦੀਲ ਵੀ ਨਹੀਂ ਕੀਤੀ ਜਾ ਰਹੀ। ਪੈਰੋਲ ਦੀ ਤਾਂ ਗੱਲ ਹੀ ਆਪਾਂ ਭੁੱਲ ਜਾਈਏ ਜਾਂ ਉਹਨਾਂ ਦੀ ਰਿਹਾਈ ਦੀ ਤਾਂ ਗੱਲ ਹੀ ਭੁੱਲ ਜਾਈਏ ਕਿ ਵੀ ਉਹਨਾਂ ਨੂੰ ਇਹ ਵੀ ਹੱਕ ਨਹੀਂ ਹੈ ਕਿ ਵੀ ਜਿਹੜੇ ਸ਼ਹਿਰ ਵਿੱਚ ਉਹਨਾਂ ਤੇ ਮੁਕੱਦਮਾ ਚੱਲ ਰਿਹਾ ਵੀ ਉਸ ਜੇਲ੍ਹ ਵਿੱਚ ਉਹਨਾਂ ਨੂੰ ਤਬਦੀਲ ਕੀਤਾ ਜਾਵੇ।
ਆਰਪੀ ਸਿੰਘ ਜੀ, ਭਾਜਪਾ ਦੇ ਲੀਡਰ ਰਵਨੀਤ ਬਿੱਟੂ ਨੇ ਕਿਹਾ ਸੀ ਕਿ ਪਹਿਲਾਂ ਕਾਂਡ ਕਰ ਦਿੰਦੇ ਨੇ ਪੰਜਾਬ ਦੇ ਵਿੱਚ, ਕੋਈ ਨਾ ਕੋਈ ਐਦਾਂ ਦੀ ਘਟਨਾ ਨੂੰ ਅੰਜਾਮ ਦੇ ਦਿੰਦੇ ਨੇ ਤੇ ਬਾਅਦ ਚੋਂ ਫਿਰ ਜੇਲ੍ਹਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਬੰਦੀ ਸਿੰਘ ਬਣ ਜਾਂਦੇ ਨੇ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕੀਤੀ ਸੀਗੀ ਕਿ ਹੁਣ ਮਹਿਰੋਂ ਵੀ ਆਪਣੇ ਆਪ ਨੂੰ ਬੰਦੀ ਸਿੰਘ ਕਹੇਗਾ, ਯਾਨੀ ਜਿਹੜੇ ਪੰਜਾਬ ਦੇ ਜਿਹੜੇ ਸਿੱਖ ਬੰਦੀ ਸਿੱਖ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਲੈ ਕੇ ਇਹ ਗੱਲ ਕਹੀ ਸੀ ਕਿ ਪਹਿਲਾਂ ਵੱਡੀਆਂ ਵੱਡੀਆਂ ਵਾਰਦਾਤਾਂ ਕਰ ਦਿੰਦੇ ਨੇ, ਕਾਂਡ ਕਰ ਦਿੰਦੇ ਨੇ, ਫਿਰ ਬਾਅਦ ਚ ਜੇਲ੍ਹਾਂ 'ਚ ਜਾ ਕੇ ਬੰਦੀ ਸਿੰਘ ਬਣ ਜਾਂਦੇ ਨੇ, ਆਪਣੇ ਆਪ ਨੂੰ ਹੀਰੋ ਖਵਾਉਂਦੇ ਨੇ।
ਦੇਖੋ, ਗੱਲ ਇਹ ਹੈ ਕਿ ਜਿਹੜੇ ਇਹ ਬੰਦੀ ਸਿੰਘ ਨੇ, ਇਹ ਬੰਦੀ ਸਿੰਘ ਕੋਈ ਗੈਂਗਸਟਰ ਨਹੀਂ ਹੈਗੇ। ਕੋਈ ਇਹਨਾਂ ਨੇ ਕੋਈ ਐਸਾ ਕੰਮ ਨਹੀਂ ਕੀਤਾ ਕਿ ਕੋਈ ਨਸ਼ਿਆਂ ਦੇ ਕੇਸ ਵਿੱਚ ਹੋਣ ਜਾਂ ਕੋਈ ਕਿਡਨੈਪਿੰਗ ਦੇ ਕੇਸ ਵਿੱਚ ਹੋਣ ਜਾਂ ਕੋਈ ਹੋਰ ਕਿਸੇ ਕੇਸ ਵਿੱਚ ਹੋਣ। ਬੰਦੀ ਸਿੰਘਾਂ ਨੇ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ ਗੈਂਗਸਟਰਾਂ ਵਾਲਾ। ਇਹਨਾਂ ਨੇ ਜੋ ਵੀ ਲੜਾਈ ਲੜੀ ਹੈ, ਉਹ ਇਹਨਾਂ ਨੇ ਆਪਣੇ ਪੰਥ ਵਾਸਤੇ ਲੜੀ ਹੈ। ਪੰਥਕ ਲੜਾਈ ਹੈ ਇਹਨਾਂ ਦੀ, ਭਾਵੇਂ ਉਹਦਾ ਰੂਪ ਕੋਈ ਵੀ ਹੈ, ਚਾਹੇ ਕੋਈ ਵਾਰਦਾਤ ਕੀਤੀ ਜਾਂ ਨਹੀਂ ਕੀਤੀ ਜਾਂ ਜੋ ਵੀ ਹੈ, ਲੇਕਿਨ ਇਹਨਾਂ ਨੇ ਜੋ ਕੁਝ ਵੀ ਇਹ ਜੇਲ੍ਹਾਂ ਵਿੱਚ ਜੇਲ੍ਹ ਕੱਟ ਰਹੇ ਨੇ, ਉਹ ਸਿਰਫ ਇਸ ਕਰਕੇ ਕੱਟ ਰਹੇ ਨੇ ਵੀ ਉਹਨਾਂ ਨੇ ਪੰਥ ਲਈ ਲੜਾਈ ਲੜੀ। ਸੋ ਇਸ ਕਰਕੇ ਉਹ ਤੇ ਪੰਥਕ ਹੀ ਰਹਿਣਗੇ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਆਪਾਂ ਕਰੀਏ, ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੇ ਪੰਥ ਵਾਸਤੇ ਕੋਈ ਕੰਮ ਕੀਤਾ ਹੈ ਤੇ ਬੰਦੀ ਸਿੰਘ ਹੀ ਹੋਏਗਾ, ਤੇ ਜੇ ਉਹਨੇ ਆਪਣੇ ਕੋਈ ਨਿੱਜੀ ਕੋਈ ਮੁਫਾਦ ਵਾਸਤੇ, ਨਿੱਜੀ ਦੁਸ਼ਮਣੀ ਵਾਸਤੇ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਤਾਂ ਉਹ ਬੰਦੀ ਸਿੰਘ ਕਿਵੇਂ ਬਣੇਗਾ? ਇਹ ਤੇ ਗੱਲ ਸਮਝਣ ਵਾਲੀ ਹੈ। ਲੋਕੀ ਵੀ ਇਸ ਗੱਲ ਨੂੰ ਸਮਝਦੇ ਹੈ ਕਿ ਵੀ ਕੌਣ ਬੰਦੀ ਸਿੰਘ ਹੈ ਜਾਂ ਕੌਣ ਬੰਦੀ ਸਿੰਘ ਨਹੀਂ ਹੈ। ਜਿਹੜੇ ਬੰਦੀ ਸਿੰਘ ਨੇ, ਉਹ ਸਾਰੇ ਉਹ ਸਿੰਘ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਸਿਆਸੀ ਕੈਦੀ ਨੇ। ਸਿਆਸੀ ਕੈਦੀ ਕਿਉਂ ਕਹਿੰਦੇ ਆ? ਸਿਆਸੀ ਕੈਦੀ ਇਸ ਕਰਕੇ ਕਹਿੰਦੇ ਆ ਕਿ ਉਹਨਾਂ ਨੇ ਆਪਣੇ ਨਿੱਜੀ ਹਿੱਤਾਂ ਵਾਸਤੇ ਜਾਂ ਆਪਣੇ ਵਾਸਤੇ ਕੋਈ ਇਸ ਤਰ੍ਹਾਂ ਦਾ ਉਹ ਕੰਮ ਨਹੀਂ ਕੀਤਾ। ਉਹਨਾਂ ਨੇ ਜੋ ਕੁਝ ਵੀ ਕੀਤਾ, ਉਹ ਸਿਰਫ ਪੰਥਕ ਹਿੱਤਾਂ ਵਾਸਤੇ, ਪੰਥਕ ਹਿੱਤਾਂ ਦੀ ਰਾਖੀ ਕਰਨ ਵਾਸਤੇ ਕੀਤਾ। ਉਹਦੇ ਬੰਦੀ ਸਿੰਘ ਹੀ ਨੇ। ਇਸ ਤਰ੍ਹਾਂ ਕਿਵੇਂ ਕਹਿ ਦਈਏ ਕਿ ਵਾਰਦਾਤ ਕਰਕੇ ਉੱਥੇ ਪਹੁੰਚ ਗਏ ਤੇ ਬੰਦੀ ਸਿੰਘ ਬਣ ਗਏ? ਇਹ ਤੇ ਗੱਲ ਵੈਸੇ ਵੀ ਸਮਝ ਨਹੀਂ ਆਉਂਦੀ। ਔਰ ਲੋਕੀ ਜਿਹੜੇ ਹੈ, ਜਿਹੜੀ ਜਨਤਾ ਹੈ, ਉਹ ਇਸ ਮਾਮਲੇ 'ਚ ਬਹੁਤ ਸਿਆਣੀ ਹੈ। ਜਨਤਾ ਨੂੰ ਪਤਾ ਹੈ ਕਿ ਵੀ ਕਿਹੜੇ ਬੰਦੀ ਸਿੰਘ ਨੇ ਔਰ ਕਿਹੜੇ ਕ੍ਰਿਮੀਨਲਸ ਨੇ, ਇਹ ਡਿਫਰੈਂਸ਼ੀਏਟ ਕਰ ਸਕਦੇ ਨੇ। ਸੋ ਇਸ ਕਰਕੇ ਉਹਨਾਂ ਦਾ ਇਹ ਕਹਿਣਾ ਜਿਹੜਾ ਰਵਨੀਤ ਬਿੱਟੂ ਦਾ, ਉਹਦੇ 'ਚ ਕੋਈ ਦਮਦਾਰੀ ਨਹੀਂ।
2023 ਲੋਕ ਸਭਾ ਚੋਣਾਂ ਤੋਂ ਬਾਅਦ ਨਾ ਪੰਥਕ ਸਿਆਸਤ ਦੇ ਵਿੱਚ ਇੱਕ ਆਸ ਬੱਝੀ ਸੀ ਕਿ ਪੰਜਾਬ ਦੇ ਵਿੱਚ ਮੁੜ ਤੋਂ ਪੰਥਕ ਸਿਆਸਤ ਦਾ ਮੁੱਢ ਬੱਝ ਸਕਦਾ ਹੈ, ਪਰ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਜਿਸ ਤਰੀਕੇ ਦਾ ਤੁਸੀਂ ਵੀ ਕਿਹਾ ਕਿ ਲੋਕਾਂ ਨੂੰ ਡਰਾਇਆ ਗਿਆ ਜਾਂ ਲੋਕਾਂ ਦਾ ਮਾਈਂਡ ਵਾਸ਼ ਕੀਤਾ ਗਿਆ, ਕੀ ਪੰਥਕ ਸਿਆਸਤ ਨੂੰ ਦੱਬਣ ਦੇ ਲਈ ਜਿਹੜੀਆਂ ਵੱਡੀਆਂ ਸਾਜ਼ਿਸ਼ਾਂ ਨੇ, ਉਹ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਵੱਲੋਂ ਰਚੀਆਂ ਜਾ ਰਹੀਆਂ ਨੇ?
ਇਹ ਤੇ ਬਿਲਕੁਲ ਕਲੀਅਰ ਹੈ ਗੱਲ ਕਿ ਵੀ ਸਰਕਾਰ ਇਹ ਨਹੀਂ ਚਾਹੁੰਦੀ। ਹੁਣ ਦੇਖੋ, ਪੰਜਾਬ ਵਿੱਚ ਸਿੱਖਾਂ ਵਾਸਤੇ ਕੀ, ਸਿੱਖਾਂ ਦੇ ਭਲੇ ਵਾਸਤੇ ਕੀ ਹੋ ਸਕਦਾ ਹੈ? ਪੰਜਾਬ ਵਿੱਚ ਸਿੱਖਾਂ ਦੇ ਭਲੇ ਵਾਸਤੇ ਇਹ ਹੋ ਸਕਦਾ ਹੈ ਕਿ ਇੱਕ ਤਾਂ ਖੇਤਰੀ ਪਾਰਟੀ ਹੋਵੇ ਔਰ ਇੱਕ ਉਹ ਸਿੱਖਾਂ ਦੀ ਪਾਰਟੀ ਹੋਵੇ ਜਿਹਨੂੰ ਆਪਾਂ ਪੰਥਕ ਪਾਰਟੀ ਦਾ ਨਾਮ ਦੇ ਸਕੀਏ। ਜੇ ਉਹ ਰਾਜ ਵਿੱਚ ਆਉਂਦੀ ਹੈ, ਰਾਜ ਕਰਨ ਉਹਨੂੰ ਜੇ ਇਹ ਮਿਲਦਾ ਹੈ ਆਪਣਾ ਜਨਤਾ ਦਾ, ਜੇ ਉਹਨੂੰ ਮੈਂਡੇਟ ਮਿਲਦਾ ਹੈ, ਤੇ ਉਹ ਜਿਹੜੀ ਚੀਜ਼ ਹੈ ਪੰਥਕ, ਉਹ ਸਾਨੂੰ ਜਿਹੜੀ ਹੈ ਨਾ, ਉਹ ਅਸੀਂ ਚਾਹੁੰਦੇ ਹਾਂ। ਲੇਕਿਨ ਸਰਕਾਰ ਨੂੰ ਪਤਾ ਇਸ ਗੱਲ ਦਾ, ਉਹ ਇਹ ਨਹੀਂ ਚਾਹੁੰਦੀ ਕਿ ਵੀ ਕੋਈ ਪੰਥਕ ਸਰਕਾਰ ਸਹੀ ਮਾਇਨਿਆਂ ਵਿੱਚ ਇੱਥੇ ਰਾਜ ਕਰੇ। ਇਸ ਕਰਕੇ ਇਹ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ ਏਜੰਸੀਆਂ ਵੱਲੋਂ ਹੋਰ ਸਾਰੀਆਂ, ਪਹਿਲੀ ਸਾਜ਼ਿਸ਼ ਤੇ ਇਹੀ ਹੁੰਦੀ ਹੈ ਕਿ ਵੀ ਉਹ ਇਕੱਠੇ ਨਹੀਂ ਹੋਣ ਦਿੰਦੇ ਆਪਸ ਵਿੱਚ। ਉਹਨਾਂ ਨੇ ਇੰਨੇ ਪਾੜ ਪਾਏ ਹੋਏ ਨੇ ਕਿ ਵੀ ਉਹ ਇਕੱਠੇ, ਏਕਤਾ ਉਹਨਾਂ 'ਚ ਹੁੰਦੀ ਨਹੀਂ। ਹੁਣ ਤਰਨ ਤਾਰਨ ਦਾ ਕੇਸ ਲੈ ਲਈਏ। ਜੇ ਤਰਨ ਤਾਰਨ ਵਿੱਚ ਹੁਣ ਜਿਹੜਾ ਬਾਦਲ ਅਕਾਲੀ ਦਲ ਹੈ, ਜੇ ਉਹ ਪੰਥ ਨਾਲ ਰਲ ਕੇ ਚੱਲਦਾ, ਸਾਰੇ ਪੰਥਕ ਪਾਰਟੀਆਂ ਨੇ, ਸਾਰਿਆਂ ਨੇ ਉਹਨਾਂ ਨੂੰ, ਜਿਹੜਾ ਮਨਦੀਪ ਸਿੰਘ ਨੂੰ ਸਪੋਰਟ ਕੀਤਾ ਸੀ। ਜੇ ਅਕਾਲੀ ਦਲ ਬਾਦਲ ਵੀ ਆਪਣਾ ਕੈਂਡੀਡੇਟ ਖੜਾ ਕਰਨ ਦੀ ਬਜਾਏ ਉਹਨੂੰ ਸਪੋਰਟ ਕਰਦਾ ਤੇ ਮਨਦੀਪ ਸਿੰਘ ਨੇ ਜਿੱਤ ਜਾਣਾ ਸੀ। ਮਨਦੀਪ ਸਿੰਘ ਨੇ ਇਹ ਸੀਟ ਜਿੱਤ ਲੈਣੀ ਸੀ। ਲੇਕਿਨ ਇਹ ਸਾਰਿਆਂ ਦੀਆਂ ਨਾ, ਜਿਹੜੀਆਂ ਪਾਰਟੀਆਂ ਦੀਆਂ ਨਾ, ਵੱਖਰੀਆਂ ਵੱਖਰੀਆਂ ਤਾਰਾਂ ਜੁੜੀਆਂ ਹੋਈਆਂ ਨੇ, ਕੋਈ ਪਤਾ ਨਹੀਂ ਕਿਹਦੀ ਕਿੱਥੇ ਤਾਰ ਜੁੜੀ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਏਜੰਸੀਆਂ ਦਾ ਰੋਲ ਜਿਹੜਾ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.